ਦੇ ਵਿੱਚ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਇੰਨੀ ਭੀੜ ਦੇ ਵਿੱਚ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ। ਚੌਲਾਂ ਦੀ ਕਦੇ ਪੱਕਦੀ ਹੁੰਦੀ ਕਾਕਾ ਕਦੇ ਰੋਟੀ ਨਹੀਂ ਹੁੰਦੀ, ਚੌਲਾਂ ਦੀ ਕਦੇ ਪੱਕਦੀ ਹੁੰਦੀ ਕਦੇ ਰੋਟੀ ਨਹੀਂ ਹੁੰਦੀ, ਚੌਲਾਂ ਦੀ ਕਦੇ ਪੱਕਦੀ ਕਦੇ ਰੋਟੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੂਟਾ ਲੱਧੜ, ਨਿਊ ਛੱਬੀ ਦੇਖਣ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਪੰਜਾਬ ਦੇ ਬਹੁਤ ਹੀ ਵਧੀਆ ਰਾਈਟਰ ਅੱਜ ਮੌਜੂਦ ਨੇ, ਭਰਪੂਰ ਸਿੰਘ। ਹਾਂਜੀ ਸਰ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਗਾਣੇ ਲਿਖਦੇ ਨੂੰ?
ਮੈਨੂੰ ਤਕਰੀਬਨ ਬੂਟਾ ਜੀ ਛੱਬੀ ਸਾਲ ਹੋ ਗਏ ਨੇ।
ਹਾਂਜੀ, ਛੱਬੀ ਸਾਲਾਂ 'ਚ ਕਿੰਨੇ ਗਾਣੇ ਲਿਖੇ ਨੇ?
ਛੱਬੀ ਸਾਲਾਂ ਦੇ ਤਕਰੀਬਨ ਸੌ ਦੇ ਕਰੀਬ ਲਿਖ ਚੁੱਕੇ ਹਾਂ ਆਪਾਂ, ਜਿਹਦੇ ਵਿੱਚੋਂ ਮਤਲਬ ਦਸ ਕੁ ਰਿਕਾਰਡ ਹੋਏ ਨੇ।
ਹੂੰ
ਮਤਲਬ ਮਾਰਕੀਟ ਦੇ ਵਿੱਚ ਇੱਕ ਹੀ ਆਇਆ, ਆਨੰਦ ਮਿਊਜ਼ਿਕ ਕੰਪਨੀ ਬਠਿੰਡੇ ਦੀ ਮਸ਼ਹੂਰ, ਉਹਦੇ ਵਿੱਚ ਹਰਪਾਲ ਮਾਨ ਜੀ ਨੇ ਕੀਤਾ ਸੀ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ।
ਹੂੰ ਅੱਛਾ, ਪਹਿਲਾਂ ਕਈ ਗਾਣੇ ਤੁਹਾਡੇ ਕਹਿੰਦੇ ਰਿਕਾਰਡ ਹੋ ਚੁੱਕੇ ਨੇ, ਹਜੇ ਤੱਕ ਮਾਰਕੀਟ 'ਚ ਆਏ ਨਹੀਂ।
ਉਹ ਮਾਰਕੀਟ ਦੇ ਵਿੱਚ ਨਾ ਆਉਣ ਕਰਕੇ ਉਹਦੇ ਵਿੱਚ ਇਹ ਆ ਵੀ ਉਹਦੇ ਵਿੱਚ ਕੁਛ ਕਮੀਆਂ ਨੇ, ਇਸ ਕਰਕੇ ਉਹ ਰੋਕੇ ਹੋਏ ਨੇ ਅਸੀਂ। ਕੁਛ ਇੱਕ ਸੌਂਗ ਆਪਣਾ ਬੰਬੇ ਵੀ ਪਿਆ, ਮਤਲਬ ਉਹ ਵੀ ਬਹੁਤ ਜਲਦ ਕੋਸ਼ਿਸ਼ ਕਰਦੇ ਹਾਂ ਉਹ ਫਿਲਮ ਦੇ ਵਿੱਚ ਮਤਲਬ ਆਊਗਾ।
ਹੂੰ ਤੁਹਾਡੇ ਉਸਤਾਦ ਕੌਣ ਨੇ?
ਉਸਤਾਦ ਜੀ ਆਪਣੇ ਕਰਮਜੀਤ ਨਾਜ ਖੱਟੜੇ ਵਾਲੇ, ਮਤਲਬ ਨਾਜ ਸਟੂਡੀਓ ਆਪਣਾ ਲਈ ਰੋਡ 'ਤੇ ਆ, ਉਹਨਾਂ ਦਾ ਕਾਫੀ ਆਸ਼ੀਰਵਾਦ ਆ, ਉਹਨਾਂ ਦੇ ਆਸ਼ੀਰਵਾਦ ਨਾਲੇ ਮਤਲਬ ਆਪਾਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ, ਸਿੱਖ ਵੀ ਰਹੇ ਹਾਂ।
ਹੂੰ ਅੱਜ ਕੱਲ੍ਹ ਕਿਹੜਾ ਗਾਣਾ ਤੁਹਾਡਾ ਆ ਰਿਹਾ ਮਾਰਕੀਟ 'ਚ?
ਆਪਣਾ ਗਾਣਾ ਹੁਣ ਟਾਈਟਲ ਉਹਦਾ ਮਤਲਬ ਇੱਕ ਮੁਟਿਆਰ ਦੇ ਸੁਹੱਪਣ 'ਤੇ ਆ, ਅਤੇ ਮਤਲਬ ਉਹ ਬਹੁਤ ਜਲਦ ਰਿਲੀਜ਼ ਹੋ ਜਾਊਗਾ। ਅਤੇ ਉਹ ਤੋਂ ਪਹਿਲਾਂ ਮਤਲਬ ਕਿਸਾਨ ਭਰਾਵਾਂ ਦਾ ਜੋ ਹੁਣ ਚੱਲ ਰਿਹਾ, ਮਤਲਬ ਸਾਰੇ ਰਲ ਮਿਲ ਕੇ ਲੜਾਈ ਲੜ ਰਹੇ ਨੇ, ਉਹ ਮਤਲਬ ਜਲਦ ਲੁਧਿਆਣੇ ਕੰਪਨੀ ਰਿਲੀਜ਼ ਕਰ ਦੂਗੀ।
ਹਾਂਜੀ, ਕਿੱਦਾਂ ਦਾ ਗਾਣਾ ਲਿਖਿਆ ਉਹਨਾਂ ਉੱਤੇ?
ਉਹਨਾਂ ਦੇ ਮਤਲਬ ਇੱਕਣਾ ਦਾ ਹੀ ਆ ਵੀ ਮਤਲਬ ਲਾ ਲਓ ਵੀ ਆਪਣਾ ਵੀ ਜਿਵੇਂ ਇਕਜੁੱਟ ਹੋ ਕੇ ਰਹੋ, ਮਤਲਬ ਜੋ ਹੱਕ ਆ, ਕਿਉਂਕਿ ਕਿਸਾਨ ਹੀ ਸਭ ਕੁਛ ਕਰ ਰਿਹਾ, ਕਿਸਾਨ ਦੇ ਸਿਰ 'ਤੇ ਮਤਲਬ ਆਪਾਂ ਲਾ ਲਈਏ ਜੋ ਵੀ ਦੁੱਧ ਆ, ਮਤਲਬ ਉਹਨਾਂ ਦੇ ਉਹਦੇ ਪਰੇ ਹੋ ਰਿਹਾ, ਮਤਲਬ ਇੱਕ ਕਹਿ ਲਈਏ ਵੀ ਅੰਨਦਾਤਾ ਹੀ ਕਿਹਾ ਜਾ ਸਕਦਾ ਕਿਸਾਨ ਨੂੰ।
ਅੱਛਾ, ਕੀ ਕੀ ਲਿਖਿਆ ਉਹਦੇ ਵਿੱਚ?
ਉਹਦੇ ਵਿੱਚ ਸਾਰੀ ਮਤਲਬ ਆਪਾਂ ਡਿਟੇਲ ਦੇ ਚੁੱਕੇ ਹਾਂ ਵੀ ਜੋ ਵੀ ਮਤਲਬ ਹੈ ਕਰਤਾ ਧਰਤਾ, ਮਤਲਬ ਜੋ ਕਰ ਰਹੇ ਨੇ ਕਿਸਾਨ ਹੀ, ਮਤਲਬ ਕਿਸਾਨ ਦੇ ਸਿਰ 'ਤੇ ਹੀ ਹੈ, ਮਤਲਬ ਜੇ ਇਹ ਨਾ ਕਰਨ ਤਾਂ ਮਤਲਬ ਆਪਾਂ ਭੁੱਖੇ ਮਰ ਸਕਦੇ ਹਾਂ।
ਹਾਂਜੀ, ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਜਿੱਦਾਂ ਕਿ ਰਾਈਟਰ ਲਿਖਦੇ ਪਏ ਨੇ ਗਾਣੇ?
ਨਹੀਂ, ਮੈਂ ਮੈਸੇਜ ਇਹੀ ਦੇ ਦੇਣਾ ਚਾਹੁੰਦਾ ਵੀ ਜਾਂ ਤਾਂ ਆਪਣੇ ਨਾਲ ਬੀਤੀ ਆ ਜਾਂ ਜੱਗ ਬੀਤੀ, ਮਤਲਬ ਇਹੀ ਲਿਖੋ, ਮਤਲਬ ਇਹ ਨਹੀਂ ਵੀ ਕਿਸੇ ਦਾ ਗੀਤ ਸੁਣ ਲਿਆ ਜਾਂ ਉਹਦੀਆਂ ਸੁਣ ਲਈਆਂ ਲਾਈਨਾਂ ਦੋ ਉਹਦੀਆਂ ਚੱਕ ਕੇ ਉਹ ਕਰ ਲਿਆ, ਮਤਲਬ ਉਹ ਨਹੀਂ, ਉਹ ਗਾਉਣ ਵਾਲਾ ਵੀ ਦੇਖ ਲੈਂਦਾ, ਮਤਲਬ ਇੱਦਾਂ ਦਾ ਨਾ ਕਰੋ, ਕੋਈ ਇਹੋ ਜਿਹਾ ਮੈਸੇਜ ਦਿਓ ਵੀ ਤੁਹਾਡੇ ਨਾਲ ਜਾਂ ਕਿਸੇ ਨਾਲ ਇੱਦਾਂ ਦੀਆਂ ਕੁਛ ਕਰੋ। ਮੈਂ ਇਹੀ ਸਭ ਨੂੰ ਮੈਸੇਜ ਦੇਣਾ ਚਾਹੁੰਦਾ, ਰਾਈਟਰ ਜਿੰਨੇ ਵੀ ਲਿਖਦੇ ਨੇ।
ਹੂੰ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਟਵੰਟੀ ਸਿਕਸ ਦੇਖਣ ਵਾਲੇ ਚੈਨਲਾਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਨਿਊ ਛੱਬੀ ਦੇਖਣਾ, ਨਿਊ ਛੱਬੀ ਤੋਂ ਬੂਟਾ ਲੱਧੜ, ਨਿਊ ਛੱਬੀ।